ਕੌਰ।
ਮਤਲਬ ਤੁਹਾਡਾ ਬੇਟਾ ਕੀ ਨਾਂ ਜਿਹੜਾ ਗਿਆ ਸੀ?
ਜਤਿੰਦਰ ਸਿੰਘ।
ਕਿਹੜੀ ਕੰਟਰੀ ਗਿਆ?
ਆਪਾਂ ਨੂੰ ਅਮਰੀਕਾ ਹੀ ਭੇਜਿਆ।
ਅੱਛਾ, ਤੇ ਕਦੋਂ ਆ ਰਿਹਾ?
ਉਹਨੇ ਸ਼ਾਮਾਂ ਨੂੰ ਆ ਜਾਣਾ ਦਸ ਵਜੇ, ਦਸ ਵਜੇ ਦੀ ਫਲਾਈਟ ਆ।
ਅੱਛਾ, ਤੇ ਕਿ- ਕਿੰਨੇ ਕੁ ਪੈਸੇ ਲੱਗ ਗਏ?
ਪੈਸੇ ਲੱਗ ਗਏ ਪੰਤਾਲੀ ਲੱਖ ਰੁਪਇਆ।
ਕਿਤਨਾ ਪੈਸਾ ਇਕੱਠਾ ਕੀਤਾ ਪੰਤਾਲੀ ਲੱਖ?
ਜ਼ਮੀਨ ਜਾਇਦਾਦ ਵੇਚ ਕੇ ਹੀ ਆ, ਘਰ ਤੇ ਕੁਛ ਨਹੀਂ ਹੈਗਾ। ਜਿਹੜੀ ਹੈਗੀ ਆ ਜਾਇਦਾਦ ਉਹ ਵੇਚ ਕੇ ਤੇ ਲਾਤੀ ਆ, ਹੁਣ ਖਾਲੀ।
ਤੇ ਹੁਣ ਕੀ ਆਸ ਕੀ ਹੈਗੀ ਤੁਹਾਨੂੰ?
ਆਸ ਹੁਣ ਇਹੋ ਹੀ ਆ ਸਰਕਾਰ ਇਹ ਵੀ ਬੱਚੇ ਨੂੰ ਕੋਈ ਨੌਕਰੀ ਦੇ ਦੇਵੇ ਤੇ ਚਲੋ ਕਮਾਵੇ ਤੇ ਸਾਨੂੰ ਵੀ ਬੁੱਢੇ ਮਾਪਿਆਂ ਨੂੰ ਖਵਾਵੇ।
ਹੂੰ।
ਭੈਣ ਇੱਕ ਵਿਆਹੀ, ਇੱਕ ਵਿਆਹੁਣ ਵਾਲੀ ਆ। ਤੇ
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਇਹੋ ਹੀ ਆ, ਬੱਚਾ ਕਮਾਊ ਤਾਂ ਆਪਾਂ ਖਾਵਾਂਗੇ। ਘਰ ਦੇ ਹਾਲਾਤ ਇਹੋ ਹੀ ਆ ਵੀ ਜਿਹੜੀ ਜ਼ਿਆਦਾਤਰ ਅੱਗੇ ਵੇਚਤੀ ਆ, ਹੁਣ ਬੱਚਾ ਕਮਾਊ ਤੇ ਬਣਾਊ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਇਹੋ ਹੀ ਮੰਗ ਵਾ ਵੀ ਚਲੋ ਬੱਚੇ ਨੂੰ ਨੌਕਰੀ ਦੇ ਦੇਣ ਤੇ ਉਹ ਕਮਾਈ ਕਰੇ ਤੇ ਅਸੀਂ ਸਾਨੂੰ ਵੀ ਬੁੱਢੇ ਮਾਪਿਆਂ ਨੂੰ ਕੁਛ ਕਮਾ ਕੇ ਖਵਾ ਖਵਾ ਸਕੇ। ਤੇ ਸਰਕਾਰ ਨੇ ਜੇ ਨਸ਼ੇ ਨਾ ਦਿੱਤੇ ਹੁੰਦੇ, ਇੱਥੇ ਨਾ ਮੁਫਤ ਵਾਂਗੂ ਵਿਕਦੇ ਹੁੰਦੇ ਤੇ ਬੱਚੇ ਬਾਹਰ ਕੱਢਣ ਦੀ ਲੋੜ ਨਹੀਂ। ਇੱਥੇ ਕੋਈ ਮਾੜਾ ਇੰਨੇ ਪੈਸੇ ਲਾ ਕੇ ਇੱਥੇ ਕੋਈ ਕੰਮ ਖੋਲ ਦਿੰਦੇ ਤੇ ਇੱਥੇ ਕਰਦਾ ਤੇ ਖਾਂਦਾ। ਨਸ਼ਿਆਂ ਤੋਂ ਡਰਦੇ ਨਹੀਂ ਤੇ ਇੱਕ ਇੱਕ ਬੱਚਾ ਵਾ, ਕਿਹਦਾ ਜੀ ਕਰਦਾ ਘਰੋਂ ਕੱਢਣ ਨੂੰ।
ਗੁਰਬਚਨ ਸਿੰਘ ਜੀ, ਕੀ ਨਾਂ ਤੁਹਾਡਾ ਬੇਟਾ ਜਿਹੜਾ ਬਾਹਰ ਗਿਆ?
ਜਤਿੰਦਰ ਸਿੰਘ।
ਕਿਹੜੀ ਕੰਟਰੀ ਗਿਆ ਸੀਗਾ?
ਮੈਂ ਅਮਰੀਕਾ ਗਿਆ ਜੀ।
ਤੇ ਕਿੰਨਾ ਚਿਰ ਹੋ ਗਿਆ ਗਏ ਨੂੰ?
ਪੰਜ ਮਹੀਨੇ ਹੋ ਗਏ।
ਤੇ ਕਿੰਨੇ ਪੈਸੇ ਲੱਗ ਗਏ?
ਪੰਤਾਲੀ ਲੱਖ ਲੱਗ ਗਏ।
ਤੇ ਕਿਹੜੇ ਰਸਤੇ ਗਿਆ?
ਅਸੀਂ ਤੇ ਇੱਕ ਨੰਬਰ 'ਚ ਘੱਲਿਆ ਜੀ।
ਅੱਛਾ।
ਅੱਗੇ ਏਜੰਟ ਨੇ ਪਤਾ ਨਹੀਂ ਕਿਹੜੇ ਰਸਤੇ ਘੱਲਿਆ ਜੀ।
ਜਿਹੜਾ ਦੂਸਰਾ ਜਹਾਜ਼ ਆ ਰਿਹਾ, ਉਹਦੇ ਵਿੱਚ ਆ ਰਿਹਾ ਅੱਜ ਤੁਹਾਡਾ ਬੇਟਾ?
ਹਾਂਜੀ, ਉਹਦੇ ਜਾ ਰਹੇ।
ਤੇ ਕੀ ਮੰਗ ਕਰਦੇ ਜੇ?
ਮੰਗ ਤੇ ਇਹੋ ਹੀ ਆ ਵੀ ਸਾਨੂੰ ਗੌਰਮੈਂਟ ਕੋਈ ਨੌਕਰੀ ਦੇ ਬੱਚਿਆਂ ਨੂੰ, ਜੇ ਨਹੀਂ ਤਾਂ ਇੱਥੇ ਨੌਕਰੀ ਮਿਲ ਜਾਂਦੀ ਤਾਂ ਅਸੀਂ ਬਾਹਰ ਜਾਣ ਦੀ ਲੋੜ ਹੀ ਨਹੀਂ ਸੀਗੀ।
ਕੀ ਕਿੰਨੀ ਕੁ ਆਸ ਸੀ ਵੀ ਕਿੰਨੇ ਪੈਸੇ ਤੁਸੀਂ ਲਾ ਕੇ ਇਕੱਲੇ, ਕੀ ਆਸ ਕੀ?
ਆਸ ਤੇ ਬਹੁਤ ਹੁੰਦੀ ਆ ਵੀ ਮਾਂ ਪਿਓ ਨੂੰ ਆਸ ਹੁੰਦੀ ਆ, ਤਾਂ ਹੀ ਕਰੀ ਕਰੀਦਾ ਵੀ ਭਵਿੱਖ ਆਪਣਾ ਅਮ, ਵਧੀਆ ਬਣ ਜੇ ਵੀ ਅਮ, ਤਾਂ ਹੀ ਬਾਹਰ ਘੱਲੀਦਾ ਵਾ ਤੇ ਵੀ ਵੇਚ ਵੱਟ ਕੇ ਲਾ ਕੇ ਤੇ ਤੇ ਵੀ ਆਪਣਾ ਬਣਾ ਲਊਗਾ, ਭਵਿੱਖ ਬਣਾ ਲਊਗਾ।
ਹਮ।
ਤੇ ਕੀ ਪਤਾ ਸਾਨੂੰ ਸਾਡੇ ਨਾਲ ਇਹ ਕੀ ਬੀਤਣੀ ਹੈ।
ਕੀ ਵੇਚਿਆ ਤੁਸੀਂ ਆਪਣੇ ਇਹਨੂੰ ਵੇਚਣ ਵਾਸਤੇ?
ਜਿਹੜੀ ਜ਼ਮੀਨ ਕਿੱਲਾ ਹੈਗੀ ਵੇਚ ਗਈ ਆ ਤੇ
ਤੇ ਕੋਈ ਗਹਿਣਾ ਗੁਣਾ?
ਗਹਿਣਾ ਵੀ ਆ ਕੁੜੀਆਂ ਦਾ ਜਿਹੜਾ ਉਹ ਉਹ ਵੇਚ ਗਿਆ ਉਹ ਵੀ।
ਤੇ ਘਰ ਵਿਆਹ ਵੀ ਰੱਖਿਆ ਕੋਈ ਬੱਚੀ ਦਾ ਤੁਸੀਂ?
ਹਾਂਜੀ ਹਾਂਜੀ, ਉਹ ਕੁੜੀ ਦਾ ਵਿਆਹ ਕਰਨਾ ਹੀ ਹੋਣਗੇ, ਇੱਕ ਪ੍ਰਾਹੁਣਾ ਪਹਿਲਾਂ ਮਰ ਗਿਆ ਉਹਦਾ।
ਤੇ ਜਿਸ ਤਰ੍ਹਾਂ ਅਹ, ਕੋਈ ਪੰਜਾਬ ਸਰਕਾਰ ਜਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਜਿਹੜੇ ਜਹਾਜ਼ ਉਤਾਰੇ ਜਾ ਰਹੇ ਆ, ਪਹਿਲਾਂ ਦੂਸਰਾ ਜਹਾਜ਼ ਵੀ ਪੰਜਾਬ 'ਚ ਉਤਾਰਿਆ ਜਾ ਰਿਹਾ, ਇਸ ਚੀਜ਼ ਨੂੰ ਕੀ ਵੇਖਦੇ ਜੀ?
ਇਹ ਤੇ ਗਲਤ ਤਰੀਕਾ ਵਾ ਵੀ ਜਦੋਂ ਉੱਦਾਂ ਤੇ ਪਿੱਛੇ ਵੀ ਤਾਰ ਸਕਦੇ ਕਿਤੇ, ਬਥੇਰੇ ਹਵਾਈ ਅੱਡੇ ਹੈਗੇ ਆ, ਤੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਕੀ ਕੀਤਾ ਜਾ ਰਿਹਾ ਕੋਈ, ਨਹੀਂ ਤੇ ਅੰਮ੍ਰਿਤਸਰ ਹੀ ਲੱਭਾ ਇਹਨਾਂ ਨੂੰ।
ਕੀ ਮੰਗ ਕਰਦੇ ਜੀ?
ਮੰਗ ਤਾਂ ਅਸੀਂ ਤੇ ਇਹੋ ਹੀ ਕਰਦੇ ਹਾਂ ਵੀ ਸਾਡਾ ਉਹ ਹੱਕ ਮੁੜਨਾ ਚਾਹੀਦਾ ਵਾ, ਏਜੰਟ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਨੂੰ ਬ- ਬੱਚਿਆਂ ਨੂੰ ਨੌਕਰੀ ਮਿਲ ਜੇ ਬਸ।
ਜੀ, ਜਿਹੜੇ ਤੁਹਾਡੇ ਪਿੰਡ ਦੇ ਗਏ, ਕੀ ਨਾਮ ਆ?
ਜਤਿੰਦਰ ਸਿੰਘ।
ਕਿਹੜੀ ਕੰਟਰੀ ਗਏ?
ਅਮਰੀਕਾ ਗਏ।
ਤੇ ਅੱਜ ਆ ਰਹੇ?
ਹਾਂਜੀ, ਆਹ ਡਿਪੋਰਟ ਹੋ ਗਏ ਆ।
ਤੇ ਕੀ ਕਹਿਣਾ ਚਾਹੋਗੇ ਵੀ ਇਹ ਨੌਜਵਾਨ ਜਿਹੜੀ ਪੀੜ੍ਹੀ ਬਾਹਰ ਨੂੰ ਕਿਉਂ ਤੁਰੀ ਜਾ ਰਹੀ ਹੈ?
ਵੇਖੋ, ਸਰਕਾਰ ਇੱਥੇ ਨੌਕਰੀਆਂ ਦੇਵੇ ਤੇ ਨਾ ਨੌਜਵਾਨ ਜਾਣ, ਇਸ ਕਰਕੇ ਜਾ ਰਹੇ ਆ।
ਹੂੰ। ਤੇ ਕਿੰਨੀ ਕੁ ਮਜਬੂਰੀ ਹੁੰਦੀ ਜਿਹੜਾ ਨੌਜਵਾਨ ਬਾਹਰ ਤੁਰਿਆ ਜਾ ਰਿਹਾ?
ਮਜਬੂਰੀ ਵੇਖੋ ਕਿ ਦੂਜਾ ਘਰ ਬਾਹਰ ਚਲਾਉਣਾ ਬੜਾ ਔਖਾ ਹੋਣਾ, ਬਹੁਤ ਮਹਿੰਗਾਈ ਹੋ ਰਹੀ ਆ, ਇਸ ਕਰਕੇ।
ਹੂੰ। ਹੂੰ। ਤੇ ਜਿਸ ਤਰ੍ਹਾਂ ਬਾਹਰ ਬੱਚੇ ਜਿਹੜੇ ਆਪਾਂ ਬਾਹਰ ਭੇਜੀ ਜਾਂਦੇ ਆ, ਤੇ ਮਤਲਬ ਇਹ ਕੋਈ ਅਹ, ਸ- ਇਹਦੇ ਬਾਰੇ ਕੀ ਸੋਚਦੇ ਤੁਹਾਡੀ?
ਇਹ ਬਾਰੇ ਕਿ ਵੇਖੋ, ਆਪਣਾ ਸਾਰਾ ਘਰ ਬਾਰ ਵੇਚ ਕੇ ਉਹ ਗਿਆ ਵੀਰ, ਇਸ ਕਰਕੇ ਸਰਕਾਰ ਅੱਗੇ ਇਹੋ ਗੱਲ ਕਿ ਦੂਜਾ ਪਰਿਵਾਰ ਨੂੰ ਕੁਝ ਨਾ ਕੁਝ ਦਿੱਤਾ ਜਾਵੇ ਤੇ ਜਾਂ ਨੌਕਰੀ ਦਿੱਤੀ ਜਾਵੇ ਵੀਰ ਨੂੰ।
ਹਾਂ। ਹੂੰ। ਇੱਕ ਮਤਲਬ ਪੰਜਾਬ ਹੀ ਕਿਉਂ ਚੁਣਿਆ ਇਹਨਾਂ ਨੇ, ਵੀ ਬਾਕੀ ਹੋਰ ਵੀ ਏਅਰਪੋਰਟ ਹੈਗੇ, ਹੋਰ ਵੀ ਦੇਸ਼ ਦੇ ਵਸਨੀਕ ਜਿਹੜੇ ਆ ਰਹੇ ਆ?
ਵੇਖੋ ਜੀ, ਪੰਜਾਬ 'ਚ ਜ਼ਿਆਦਾ ਧੱਕਾ ਹੋ ਰਿਹਾ ਵਾ, ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ ਕੀ ਚੱਕਰ ਆ। ਹਾਂਜੀ, ਮੰਗ ਇਹੋ ਸਰਕਾਰ ਗਾੜੀ ਕਿ ਵੀਰ ਗਾੜੀ ਜੋ ਵੀ ਆ ਨੌਕਰੀ ਦਿੱਤੀ ਜਾਵੇ ਜਾਂ ਇਹਨਾਂ ਨੂੰ ਪੈਸੇ ਵਾਪਸ ਕਰਾਏ ਜਾਣ ਏਜੰਟ ਗਾੜੀ।
ਕੀ ਮੰਗ ਕਰਦੇ ਜੀ? ਠੀਕ।